ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। ਫੈਡਰਲ ਸਰਕਾਰ ਦੇ ਨੈਟਵਰਕਸ ਤੋਂ ਨੈਟਫਲਿਕਸ ਤੇ ਹੋਰ ਸਟ੍ਰੀਮਿੰਗ ਸੇਵਾਵਾਂ ਬਲਾਕ, ਸਰਕਾਰੀ IT agency ਨੇ ਦਿੱਤਾ ਬਿਆਨ। ਸਾਬਕਾ ਬ੍ਰਿਟਿਸ਼ ਕੋਲੰਬੀਆ ਪ੍ਰੀਮੀਅਰ ਕ੍ਰਿਸਟੀ ਕਲਾਰਕ ਨਹੀਂ ਲੜਨਗੇ ਲਿਬਰਲ ਲੀਡਰਸ਼ਿਪ ਚੋਣ, ਬੀਤੇ ਹਫ਼ਤੇ ਉਮੀਦਵਾਰੀ ਦੇਣ ਬਾਰੇ ਜਤਾਈ ਸੀ ਗੰਭੀਰਤਾ। ਇਨੋਵੇਸ਼ਨ ਮੰਤਰੀ ਫਿਲਿਪ ਸ਼ੈਂਪੇਨ ਨੇ ਵੀ ਲੀਡਰਸ਼ਿਪ ਦੌੜ ਤੋਂ ਕੀਤਾ ਕਿਨਾਰਾ, 9 ਮਾਰਚ ਨੂੰ ਲੀਡਰ ਚੁਣੇਗੀ ਲਿਬਰਲ ਪਾਰਟੀ। ਪੰਜਾਬੀ ਨੌਜਵਾਨ ਨੇ ਖੇਤੀਬਾੜੀ ਮਿਨਿਸਟਰ ਦੇ ਨਾਲ ਕੀਤੀ ਮੁਲਾਕਾਤ, ਸਸਤੀ ਤੇ ਤਾਜ਼ਾ ਗਰੋਸਰੀ ਦੇਣ ਵਾਸਤੇ ਵੱਡਾ ਉਪਰਾਲਾ ਕਰ ਰਿਹਾ ਹੈ ਗਗਨ ਸਿੰਘ। ਹੁਣ ਖਬਰਾਂ ਵਿਸਥਾਰ ਦੇ ਨਾਲ। ਫੈਡਰਲ ਸਰਕਾਰ ਨੇ ਆਪਣੇ ਅੰਡਰ ਕੰਮ ਕਰਨ ਵਾਲੇ ਕਰਮਚਾਰੀਆਂ ਤੇ ਵਰਕਰਾਂ ਸੰਬੰਧੀ ਇੱਕ ਵੱਡਾ ਫੈਸਲਾ ਲਿਆ ਹੈ। ਨੈਟਵਰਕਸ ਤੋਂ ਨੈਟਫਲਿਕਸ ਤੇ ਹੋਰ ਸਟ੍ਰੀਮਿੰਗ ਸੇਵਾਵਾਂ ਨੂੰ ਬਲੌਕ ਕਰ ਦਿੱਤਾ ਗਿਆ ਹੈ। ਸਰਕਾਰੀ IT agency ਨੇ ਕਿਹਾ ਹੈ ਕਿ ਸਟ੍ਰੀਮਿੰਗ ਸੇਵਾਵਾਂ ਨੂੰ ਕੰਮ ਦੇ ਸਾਧਨ ਨਹੀਂ ਮੰਨਿਆ ਜਾਂਦਾ। 2 ਦਸੰਬਰ ਤੋਂ ਇਹ ਫੈਸਲਾ ਲਾਗੂ ਹੋ ਚੁੱਕਾ ਹੈ। ਫੈਡਰਲ ਸਰਕਾਰ ਦੇ ਮੁਲਾਜ਼ਮ ਹੁਣ ਕੰਮ ਤੇ ਹੋਣ ਵੇਲੇ ਨੈਟਫਲਿਕਸ, ਡਿਜ਼ਨੀ ਪਲੱਸ ਤੇ ਹੋਰ ਸਟ੍ਰੀਮਿੰਗ ਸਾਈਟਾਂ ਚਲਾਉਣ ਦੇ ਯੋਗ ਨਹੀਂ ਹੋਣਗੇ। IT ਸੇਵਾਵਾਂ ਪ੍ਰਦਾਨ ਕਰਨ ਲਈ ਜ਼ਿੰਮੇਵਾਰ ਸਰਕਾਰੀ ਏਜੰਸੀ ਸ਼ੇਅਰਡ ਸਰਵਿਸਿਜ਼ Canada ਯਾਨੀ ਕਿ SSC ਨੇ ਇੱਕ ਈਮੇਲ 'ਚ ਪੁਸ਼ਟੀ ਕੀਤੀ ਹੈ ਕਿ ਉਸਨੇ ਪਿਛਲੇ ਸਾਲ ਦੇ ਅਖੀਰ 'ਚ ਆਪਣੇ ਪ੍ਰਬੰਧਨ ਹੇਠ ਆਉਂਦੇ ਸਾਰੇ ਨੈਟਵਰਕਾਂ ਤੇ ਸਟ੍ਰੀਮਿੰਗ ਸਾਈਟਾਂ ਨੂੰ ਬਲੌਕ ਕਰ ਦਿੱਤਾ ਹੈ। ਕੁਝ ਅਪਵਾਦਾਂ ਦੇ ਨਾਲ ਸ਼ੇਅਰਡ ਸਰਵਿਸਿਜ਼ Canada ਜ਼ਿਆਦਾਤਰ ਸਰਕਾਰੀ ਨੈਟਵਰਕਾਂ ਦੀ ਨਿਗਰਾਨੀ ਕਰਦਾ ਹੈ। ਏਜੰਸੀ ਦਾ ਕਹਿਣਾ ਹੈ ਕਿ ਉਸਨੇ ਇਹ ਫੈਸਲਾ ਇਸ ਲਈ ਲਿਆ ਹੈ ਕਿਉਂਕਿ ਫੈਡਰਲ ਅਧਿਕਾਰੀਆਂ ਲਈ ਆਪਣੀਆਂ ਨੌਕਰੀਆਂ ਕਰਨ ਲਈ ਸਟ੍ਰੀਮਿੰਗ ਸੇਵਾਵਾਂ ਜ਼ਰੂਰੀ ਨਹੀਂ ਹਨ। ਇੱਕ ਬਿਆਨ ਵਿੱਚ ਸ਼ੇਅਰਡ ਸਰਵਿਸਿਜ਼ ਦਾ ਕਹਿਣਾ ਹੈ ਕਿ ਸਰਕਾਰੀ ਸਿਸਟਮਾਂ ਤੋਂ ਸਟ੍ਰੀਮਿੰਗ ਸਾਈਟਾਂ ਲਈ ਸੀਮਿਤ ਗਤੀਵਿਧੀ ਸੀ ਤੇ ਇਸ ਦਾ ਮਾਮੂਲੀ ਪ੍ਰਭਾਵ ਸੀ। SSC ਨੇ ਇਹ ਵੀ ਕਿਹਾ ਹੈ ਕਿ ਕੁਝ ਵਿਭਾਗ ਪਹਿਲਾਂ ਹੀ ਪੇਡ ਸਬਸਕ੍ਰਿਪਸ਼ਨ ਵਾਲੀਆਂ ਸਟ੍ਰੀਮਿੰਗ ਸਾਈਟਾਂ ਨੂੰ ਬਲੌਕ ਕਰ ਚੁੱਕੇ ਨੇ ਤੇ ਅਜਿਹਾ ਕੀਤਾ ਜਾਣਾ ਸ਼ੇਅਰਡ ਸਰਵਿਸਿਜ਼ Canada ਦੁਆਰਾ ਪ੍ਰਬੰਧਿਤ ਨੈਟਵਰਕਸ 'ਚ ਉਹਨਾਂ ਤੇ ਪਾਬੰਦੀ ਲਗਾਉਣ ਦੇ ਫੈਸਲੇ ਦਾ ਹੀ ਹਿੱਸਾ ਸੀ। ਬਿਆਨ 'ਚ ਕਿਹਾ ਗਿਆ ਹੈ ਕਿ ਨੈਟਵਰਕ ਟ੍ਰੈਫਿਕ ਨਿਗਰਾਨੀ ਸਰਕਾਰੀ ਸਿਸਟਮਾਂ ਤੋਂ ਇਨ੍ਹਾਂ ਸਾਈਟਾਂ ਲਈ ਸੀਮਿਤ ਗਤੀਵਿਧੀ ਅਤੇ ਨੈਟਵਰਕ ਬੈਂਡਵਿਡਥ ਦੀ ਵਰਤੋਂ ਤੇ ਮਾਮੂਲੀ ਪ੍ਰਭਾਵ ਨੂੰ ਦਰਸਾਉਂਦੀ ਹੈ, ਪਰ ਸਟ੍ਰੀਮਿੰਗ ਸੇਵਾਵਾਂ ਨੂੰ ਕੰਮ ਦੇ ਸਾਧਨ ਨਹੀਂ ਮੰਨਿਆ ਜਾਂਦਾ ਤੇ ਇਹਨਾਂ ਦਾ Canada ਸਰਕਾਰ ਨੂੰ ਕੋਈ ਯੋਗਦਾਨ ਨਹੀਂ ਹੈ। ਨੈਟਵਰਕ ਸੇਵਾਵਾਂ ਹੇਠ ਆਉਣ ਵਾਲੇ ਵਿਭਾਗਾਂ ਤੋਂ ਇਲਾਵਾ ਇਹ ਨਿਯਮ ਸਰਕਾਰੀ ਵਾਈਫਾਈ ਤੇ ਅਤੇ ਸਰਕਾਰੀ ਥਾਵਾਂ ਤੇ ਇੰਟਰਨੈਟ ਦੀ ਵਰਤੋਂ ਕਰਨ ਵਾਲੇ ਵਰਕਰਾਂ, ਸੈਲਾਨੀਆਂ ਤੇ ਗੈਰ ਸਰਕਾਰੀ ਉਪਭੋਗਤਾਵਾਂ ਲਈ ਵੀ ਲਾਗੂ ਹੋਵੇਗਾ। ਕੁਝ ਫੈਡਰਲ ਵਰਕਰਾਂ ਨੂੰ ਇੱਕ ਈਮੇਲ ਸੂਚਨਾ ਭੇਜੀ ਗਈ ਸੀ, ਜਿਸ ਵਿੱਚ ਉਹਨਾਂ ਨੂੰ ਨਵੰਬਰ ਦੇ ਅੱਧ ਵਿੱਚ ਬੈਨ ਬਾਰੇ ਆਗਾਹ ਕੀਤਾ ਗਿਆ ਸੀ। ਬਲੌਕ ਕੀਤੀਆਂ ਵੈਬਸਾਈਟਾਂ ਦੀ ਪੂਰੀ ਸੂਚੀ ਵਿੱਚ Hulu, Disney Plus, Netflix, Apple TV Plus, Amazon Prime Video ਅਤੇ ਕ੍ਰੇਵ ਸ਼ਾਮਿਲ ਨੇ ਅਤੇ ਇਹ ਬੈਨ 2 ਦਸੰਬਰ 2024 ਤੋਂ ਲਾਗੂ ਹੋ ਗਿਆ ਹੈ। YouTube, Facebook ਅਤੇ ਹੋਰ ਸੋਸ਼ਲ ਮੀਡੀਆ ਸਾਈਟਾਂ ਸਰਕਾਰੀ ਵਰਕਰਾਂ ਲਈ ਉਪਲਬਧ ਰਹਿਣਗੀਆਂ।
ਬ੍ਰਿਟਿਸ਼ ਕੋਲੰਬੀਆ ਦੇ ਸਾਬਕਾ ਪ੍ਰੀਮੀਅਰ ਕ੍ਰਿਸਟੀ ਕਲਾਰਕ ਨਹੀਂ ਲੜਨਗੇ ਲਿਬਰਲ ਲੀਡਰਸ਼ਿਪ ਚੋਣ। ਇਹ ਐਲਾਨ ਕ੍ਰਿਸਟੀ ਕਲਾਰਕ ਨੇ ਕਰ ਦਿੱਤਾ ਹੈ। ਪਹਿਲਾਂ ਉਹਨਾਂ ਕਿਹਾ ਸੀ ਕਿ ਉਹ ਪ੍ਰਧਾਨ ਮੰਤਰੀ ਵਾਸਤੇ ਅਤੇ ਲਿਬਰਲ ਪਾਰਟੀ ਦਾ ਲੀਡਰ ਚੁਣੇ ਜਾਣ ਵਾਸਤੇ ਚੋਣਾਂ ਲੜਨਗੇ, ਪਰ ਹੁਣ ਉਹਨਾਂ ਨੇ ਕੰਨੀ ਕਤਰਾ ਦਿੱਤੀ ਹੈ। ਬੀਤੇ ਹਫ਼ਤੇ ਕਲਾਰਕ ਨੇ ਲੀਡਰਸ਼ਿਪ ਉਮੀਦਵਾਰੀ ਬਾਰੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਵੀ ਗੱਲ ਆਖੀ ਸੀ। ਹੁਣ ਉਹਨਾਂ ਨੇ ਕਹਿ ਦਿੱਤਾ ਹੈ ਕਿ ਉਹਨਾਂ ਦੀ ਫ੍ਰੈਂਚ ਇੰਨੀ ਚੰਗੀ ਨਹੀਂ ਜਿੰਨੀ ਇੱਕ ਪ੍ਰਧਾਨ ਮੰਤਰੀ ਜਾਂ ਫਿਰ ਲਿਬਰਲ ਲੀਡਰ ਦੀ ਹੋਣੀ ਚਾਹੀਦੀ ਹੈ ਅਤੇ ਇਸ ਨਾਲ ਫਰੈਂਕੋਫੋਨ ਕੈਨੇਡੀਅਨਸ ਤੇ ਵੱਡਾ ਅਸਰ ਪੈ ਸਕਦਾ ਹੈ। ਸਾਬਕਾ BC premier Christy Clark ਪ੍ਰਧਾਨ ਮੰਤਰੀ Justin Trudeau ਦੀ ਥਾਂ ਲੈਣ ਦੀ ਦੌੜ ਤੋਂ ਬਾਹਰ ਹੋ ਗਏ ਨੇ। ਮੰਗਲਵਾਰ ਨੂੰ ਸਮਰਥਕਾਂ ਨੂੰ ਦਿੱਤੇ ਇੱਕ ਬਿਆਨ 'ਚ ਕਲਾਰਕ ਨੇ ਕਿਹਾ ਹੈ ਕਿ ਉਹਨਾਂ ਨੇ ਪਿੱਛੇ ਹਟਣ ਦਾ ਮੁਸ਼ਕਲ ਫੈਸਲਾ ਲਿਆ ਕਿਉਂਕਿ ਉਹਨਾਂ ਕੋਲ ਇੱਕ ਸਫਲ ਮੁਹਿੰਮ ਨੂੰ ਚਲਾਉਣ ਲਈ ਕਾਫੀ ਸਮਾਂ ਨਹੀਂ ਹੈ। ਕਲਾਰਕ ਨੇ ਇਹ ਵੀ ਕਿਹਾ ਕਿ ਭਾਵੇਂ ਉਹ ਆਪਣੀ ਫ੍ਰੈਂਚ ਤੇ ਕੰਮ ਕਰ ਰਹੇ ਸਨ, ਪਰ ਉਹਨਾਂ ਦੀ ਫ੍ਰੈਂਚ ਉਨੀ ਵਧੀਆ ਨਹੀਂ ਜਿੰਨੀ ਫਰੈਂਕੋਫੋਨ ਕੈਨੇਡੀਅਨਸ ਨਾਲ ਜੁੜਨ ਲਈ ਚਾਹੀਦੀ ਹੈ। ਸ਼ਨੀਵਾਰ ਨੂੰ ਪ੍ਰਸਾਰਿਤ ਹੋਏ ਇੱਕ ਮੀਡੀਆ ਚੈਨਲ ਦੇ ਇੰਟਰਵਿਊ ਦੇ ਵਿੱਚ ਕਲਾਰਕ ਨੇ ਕਿਹਾ ਸੀ ਕਿ ਉਹ ਲੀਡਰਸ਼ਿਪ ਵਾਸਤੇ ਗੰਭੀਰਤਾ ਨਾਲ ਵਿਚਾਰ ਕਰ ਰਹੀ ਸੀ। ਉਹਨਾਂ ਨੇ ਕਦੇ ਵੀ ਕੰਜ਼ਰਵੇਟਿਵ ਪਾਰਟੀ ਦਾ ਮੈਂਬਰ ਹੋਣ ਤੋਂ ਵੀ ਇਨਕਾਰ ਨਹੀਂ ਕੀਤਾ। ਦਰਅਸਲ 2022 ਵਿੱਚ ਕੰਜ਼ਰਵੇਟਿਵ ਲੀਡਰਸ਼ਿਪ ਦੌੜ ਦੌਰਾਨ ਕਲਾਰਕ ਨੇ ਜਨਤਕ ਤੌਰ ਤੇ ਯੋਂ ਸ਼ਾਰੇ ਦੀ ਉਮੀਦਵਾਰੀ ਦਾ ਸਮਰਥਨ ਕੀਤਾ ਸੀ ਤੇ ਕਿਹਾ ਸੀ ਕਿ ਉਹਨਾਂ ਦਾ ਆਪਣੀ ਪਸੰਦ ਦੇ ਉਮੀਦਵਾਰ ਨੂੰ ਵੋਟ ਪਾਉਣ ਲਈ ਪਾਰਟੀ 'ਚ ਸ਼ਾਮਿਲ ਹੋਣ ਦਾ ਇਰਾਦਾ ਸੀ। ਮੇਜ਼ਬਾਨ ਕੈਥਰੀਨ ਕਲੇਨ ਨੇ ਕਲਾਰਕ ਨੂੰ ਕਿਹਾ ਕਿ ਮੈਂ ਨਾ ਕਦੇ ਮੈਂਬਰਸ਼ਿਪ ਪ੍ਰਾਪਤ ਕੀਤੀ ਤੇ ਨਾ ਹੀ ਬੈਲਟ। ਲਿਬਰਲ ਪਾਰਟੀ 9 ਮਾਰਚ ਨੂੰ ਨਵਾਂ ਲੀਡਰ ਚੁਣੇਗੀ। ਉਮੀਦਵਾਰਾਂ ਨੂੰ ਮੁਕਾਬਲੇ 'ਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਅਤੇ ਐਂਟਰੀ ਫੀਸ ਦਾ ਭੁਗਤਾਨ 23 ਜਨਵਰੀ ਤੱਕ ਕਰਨਾ ਪਵੇਗਾ। ਲੋਕ 27 ਜਨਵਰੀ ਤੱਕ ਲੀਡਰਸ਼ਿਪ ਰੇਸ ਵਿੱਚ ਵੋਟ ਪਾਉਣ ਲਈ ਪਾਰਟੀ ਨਾਲ ਰਜਿਸਟਰ ਕਰ ਸਕਦੇ ਨੇ। ਲੀਡਰਸ਼ਿਪ ਮੁਕਾਬਲੇ ਦੇ ਕਈ ਸੰਭਾਵੀ ਉਮੀਦਵਾਰ ਆਪਣੀ ਉਮੀਦਵਾਰੀ ਤੋਂ ਇਨਕਾਰ ਕਰ ਚੁੱਕੇ ਨੇ। ਵਿਦੇਸ਼ ਮੰਤਰੀ ਮੈਲਾਨੀ ਜੋਲੀ, ਵਿੱਤ ਮੰਤਰੀ ਡੋਮਿਨਿਕ ਲੇਬਲੈਂਕ, ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਕਹਿ ਚੁੱਕੇ ਨੇ ਕਿ ਉਹ ਇਸ ਦੌੜ 'ਚ ਉਮੀਦਵਾਰ ਨਹੀਂ ਹੋਣਗੇ। ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ government house leader Karina Gould ਜਲਦੀ ਹੀ ਲੀਡਰਸ਼ਿਪ ਉਮੀਦਵਾਰੀ ਐਲਾਨ ਦੇਣਗੇ। 37 ਸਾਲ ਦੀ ਕਰੀਨਾ ਲੀਡਰਸ਼ਿਪ ਰੇਸ ਵਿੱਚ ਸਭ ਤੋਂ ਘੱਟ ਉਮਰ ਦੀ ਉਮੀਦਵਾਰ ਹੋਣਗੇ। ਇਸ ਤੋਂ ਇਲਾਵਾ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਅਤੇ ਇਨੋਵੇਸ਼ਨ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਵੱਲੋਂ ਇਸ ਹਫ਼ਤੇ ਉਮੀਦਵਾਰੀ ਬਾਰੇ ਐਲਾਨ ਕਰਨ ਦੀ ਉਮੀਦ ਜਤਾਈ ਗਈ ਸੀ, ਪਰ ਫ੍ਰੈਂਸਵਾ ਫਿਲਿਪ ਸ਼ੈਂਪੇਨ ਨੇ ਪਹਿਲਾਂ ਹੀ ਨਾ ਕਰ ਦਿੱਤੀ ਹੈ। ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਬੈਂਕ ਆਫ Canada ਦੇ ਸਾਬਕਾ ਗਵਰਨਰ ਮਾਰਕ ਕਾਰਨੀ ਇਸ ਵੀਰਵਾਰ ਨੂੰ ਅਧਿਕਾਰਤ ਤੌਰ ਤੇ ਆਪਣੀ ਲੀਡਰਸ਼ਿਪ ਉਮੀਦਵਾਰੀ ਦਾ ਐਲਾਨ ਕਰ ਸਕਦੇ ਨੇ। ਹੁਣ ਤੱਕ ਤਿੰਨ ਉਮੀਦਵਾਰ, ਨੋਵਾ ਸਕੋਸ਼ੀਆ ਤੋਂ ਮੂਲ ਨਿਵਾਸੀ ਐਮਪੀ ਜੇਮੀ ਬੈਟਿਸਟੇ, ਆਟਵਾ ਤੋਂ ਐਮਪੀ ਚੰਦਰ ਆਰਿਆ ਤੇ ਸਾਬਕਾ Montreal MP Frank Bellis Liberal leadership ਲਈ ਆਪਣੇ ਨਾਮਾਂ ਦਾ ਐਲਾਨ ਕਰ ਚੁੱਕੇ ਨੇ। ਇਨੋਵੇਸ਼ਨ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਵੀ ਲੀਡਰਸ਼ਿਪ ਦੌੜ ਤੋਂ ਬਾਹਰ ਹੋ ਚੁੱਕੇ ਨੇ। ਉਹਨਾਂ ਨੇ ਵੀ ਇਸ ਦੌੜ ਤੋਂ ਕਿਨਾਰਾ ਕਰ ਲਿਆ ਹੈ। ਪਹਿਲਾਂ ਇਹ ਕਿਆਸਰੇ ਲਗਾਏ ਜਾ ਰਹੇ ਸੀ ਕਿ ਇਨੋਵੇਸ਼ਨ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਲੀਡਰਸ਼ਿਪ ਦੌੜ ਦੇ ਵਿੱਚ ਹਿੱਸਾ ਲੈ ਸਕਦੇ ਨੇ। ਮਿਲੈਨੀ ਜੋਲੀ, ਡੋਮਿਨਿਕ ਲੇਬਲੈਂਕ, ਅਨੀਤਾ ਆਨੰਦ ਨੇ ਵੀ ਪਹਿਲਾਂ ਹੀ ਇਨਕਾਰ ਕਰ ਦਿੱਤਾ ਹੈ ਤੇ ਇਸ ਰੇਸ ਦੇ ਵਿੱਚ ਹੁਣ ਫਿਲਿਪ ਸ਼ੈਂਪੇਨ ਦਾ ਨਾਮ ਸ਼ਾਮਿਲ ਹੋ ਗਿਆ। 9 ਮਾਰਚ ਨੂੰ ਲਿਬਰਲ ਪਾਰਟੀ ਆਪਣਾ ਨਵਾਂ ਲੀਡਰ ਚੁਣੇਗੀ ਤੇ ਉਹ ਲੀਡਰ Canada ਦਾ ਪ੍ਰਧਾਨ ਮੰਤਰੀ ਅਖਵਾਵੇਗਾ ਤੇ ਅਗਲੀਆਂ ਚੋਣਾਂ ਦੇ ਵਿੱਚ ਲਿਬਰਲ ਪਾਰਟੀ ਦੀ ਅਗਵਾਈ ਵੀ ਕਰੇਗਾ ਤੇ ਉਦੋਂ ਪ੍ਰਧਾਨ ਮੰਤਰੀ Justin Trudeau ਆਪਣਾ ਅਹੁਦਾ ਛੱਡ ਦੇਣਗੇ, ਜੋ ਕਿ ਉਹ ਐਲਾਨ ਪਹਿਲਾਂ ਹੀ ਕਰ ਚੁੱਕੇ ਨੇ। ਇਨੋਵੇਸ਼ਨ ਅਤੇ ਉਦਯੋਗ ਮੰਤਰੀ ਫ੍ਰੈਂਸ਼ਾ ਫਿਲਿਪ ਸ਼ੈਂਪੇਨ ਨੇ ਵੀ ਮੰਗਲਵਾਰ ਨੂੰ ਐਲਾਨ ਕੀਤਾ ਕਿ ਉਹ ਲੀਡਰਸ਼ਿਪ ਦੀ ਚੋਣ ਦੇ ਵਿੱਚ ਉਮੀਦਵਾਰ ਨਹੀਂ ਹੋਣਗੇ। ਟੋਰਾਂਟੋ ਤੋਂ ਐਲਾਨ ਕਰਦਿਆਂ ਉਹਨਾਂ ਕਿਹਾ ਕਿ ਉਹ ਆਪਣੀ ਮੌਜੂਦਾ ਕੈਬਨਿਟ ਭੂਮਿਕਾ ਤੇ ਵਧੇਰੇ ਧਿਆਨ ਕੇਂਦਰਿਤ ਕਰਨਾ ਚਾਹੁੰਦੇ ਨੇ। ਸ਼ੈਂਪੇਨ ਨੇ ਕਿਹਾ ਕਿ ਇਹ ਮੇਰੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਲ ਫੈਸਲਿਆਂ 'ਚੋਂ ਇੱਕ ਸੀ। ਮੈਂ Canada ਦੀ ਰੱਖਿਆ ਲਈ, ਕੈਨੇਡੀਅਨਸ ਦੀ ਰੱਖਿਆ ਲਈ, ਕੈਨੇਡੀਅਨ ਕਾਰੋਬਾਰਾਂ ਦੀ ਰੱਖਿਆ ਲਈ ਆਪਣੀ ਊਰਜਾ ਸਮਰਪਿਤ ਕਰਾਂਗਾ। ਸ਼ੈਂਪੇਨ ਨੇ ਇਸ ਬਾਰੇ ਜਵਾਬ ਨਹੀਂ ਦਿੱਤਾ ਕਿ ਉਹ ਅਗਲੀਆਂ ਫੈਡਰਲ ਚੋਣਾਂ 'ਚ ਉਮੀਦਵਾਰ ਹੋਣਗੇ ਜਾਂ ਨਹੀਂ। ਇਸ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਉਹ ਇੱਕ ਸਮੇਂ ਤੇ ਇੱਕੋ ਫੈਸਲਾ ਲੈਣਗੇ। ਗੌਰਤਲਬ ਹੈ ਕਿ ਮੰਗਲਵਾਰ ਨੂੰ ਹੀ ਸਾਬਕਾ BC premier Christie Clark ਨੇ ਵੀ ਲੀਡਰਸ਼ਿਪ ਦੌੜ ਤੋਂ ਬਾਹਰ ਹੋਣ ਦਾ ਐਲਾਨ ਕੀਤਾ ਸੀ। ਪ੍ਰਧਾਨ ਮੰਤਰੀ Justin Trudeau ਦੇ ਅਸਤੀਫੇ ਬਾਰੇ ਐਲਾਨ ਤੋਂ ਬਾਅਦ ਫ੍ਰੈਂਸ਼ਾ ਫਿਲਿਪ ਸ਼ੈਂਪੇਨ ਦਾ ਨਾਮ ਉਹਨਾਂ ਸੰਭਾਵੀ ਉਮੀਦਵਾਰਾਂ ਦੀ ਸੂਚੀ 'ਚ ਸੀ, ਜਿਨ੍ਹਾਂ ਨੇ ਲੀਡਰਸ਼ਿਪ ਦੌੜ ਵਿੱਚ ਸ਼ਾਮਿਲ ਹੋਣ ਦਾ ਸੰਕੇਤ ਦਿੱਤਾ ਸੀ। ਲਿਬਰਲ ਪਾਰਟੀ 9 ਮਾਰਚ ਨੂੰ ਨਵਾਂ ਲੀਡਰ ਚੁਣੇਗੀ। ਉਮੀਦਵਾਰਾਂ ਨੂੰ ਮੁਕਾਬਲੇ ਵਿੱਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਅਤੇ ਐਂਟਰੀ ਫੀਸ ਦਾ ਭੁਗਤਾਨ 23 ਜਨਵਰੀ ਤੱਕ ਕਰਨਾ ਪਵੇਗਾ। ਲੋਕ 27 ਜਨਵਰੀ ਤੱਕ ਲੀਡਰਸ਼ਿਪ ਰੇਸ ਵਿੱਚ ਵੋਟ ਪਾਉਣ ਲਈ ਪਾਰਟੀ ਨਾਲ ਰਜਿਸਟਰ ਕਰ ਸਕਦੇ ਨੇ। ਹੁਣ ਤੱਕ ਤਿੰਨ ਉਮੀਦਵਾਰ ਨੋਵਾ ਸਕੋਸ਼ੀਆ ਤੋਂ, ਔਟਵਾ ਤੋਂ ਅਤੇ ਸਾਬਕਾ ਮੌਂਟਰੀਅਲ ਐਮਪੀ ਫਰੈਂਕ ਬੈਲਿਸ ਲੀਡਰਸ਼ਿਪ ਵਾਸਤੇ ਆਪਣੇ ਨਾਮਾਂ ਦਾ ਐਲਾਨ ਕਰ ਚੁੱਕੇ ਨੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਵਿਦੇਸ਼ ਮਾਮਲਿਆਂ ਦੀ ਮੰਤਰੀ ਮੈਲੈਨੀ ਜੋਲੀ ਅਤੇ ਪਬਲਿਕ ਸੇਫਟੀ ਮੰਤਰੀ ਤੇ ਨਵੇਂ ਵਿੱਤ ਮੰਤਰੀ ਡੋਮਿਨਿਕ ਲਬਲੈਂਕ ਦੇ ਵੀ ਉਮੀਦਵਾਰੀ ਐਲਾਨਣ ਦੇ ਖਦਸ਼ੇ ਜਤਾਏ ਜਾ ਰਹੇ ਸਨ, ਪਰ ਉਹਨਾਂ ਨੇ ਕਹਿ ਦਿੱਤਾ ਹੈ ਕਿ ਉਹ ਇੱਕ ਸਮੇਂ ਦੇ ਉੱਤੇ ਇੱਕੋ ਹੀ ਕੰਮ ਉੱਤੇ ਧਿਆਨ ਦੇ ਸਕਦੇ ਨੇ। ਉਹ ਇੱਕ ਸਮੇਂ ਤੇ ਜਾਂ ਟੈਰਿਫ ਲਾਗੂ ਕਰਨ ਦੀ ਸਥਿਤੀ ਨਾਲ ਨਜਿੱਠ ਸਕਦੇ ਨੇ ਤੇ ਜਾਂ ਫਿਰ ਲਿਬਰਲ ਪਾਰਟੀ ਦੀ ਅਗਵਾਈ ਕਰ ਸਕਦੇ ਨੇ ਤੇ ਉਹ ਇਹ ਜ਼ਰੂਰੀ ਸਮਝਦੇ ਨੇ ਕਿ ਜਿਸ ਕੈਬਨਿਟ ਅਹੁਦੇ ਉੱਤੇ ਉਹ ਬਿਰਾਜਮਾਨ ਨੇ, ਉਸ ਨੂੰ ਤਨਦੇਹੀ ਦੇ ਨਾਲ ਨਿਭਾਉਣ। ਪੰਜਾਬੀ ਮੂਲ ਦੇ ਨੌਜਵਾਨ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਝੰਡੇ ਗੱਡ ਦਿੱਤੇ ਨੇ, ਕਿਉਂਕਿ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਹੈ ਤੇ ਹੋਰ ਲੋਕਾਂ ਨੂੰ ਵੀ ਖੇਤੀਬਾੜੀ ਦੇ ਨਾਲ ਜੋੜ ਰਿਹਾ ਹੈ ਤੇ ਨਵੇਂ-ਨਵੇਂ ਉਪਰਾਲੇ ਕਰ ਰਿਹਾ ਹੈ। ਹੁਣ ਇਸ ਪੰਜਾਬੀ ਨੌਜਵਾਨ ਗਗਨ ਸਿੰਘ ਨੇ ਖੇਤੀਬਾੜੀ ਮਿਨਿਸਟਰ ਦੇ ਨਾਲ ਖਾਸ ਮਿਲਣੀ ਕੀਤੀ ਹੈ। ਦਰਅਸਲ ਬ੍ਰਿਟਿਸ਼ ਕੋਲੰਬੀਆ ਦੀ ਖੇਤੀਬਾੜੀ ਮੰਤਰੀ ਨੇ ਇਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਹੈ, ਇਸ ਤੋਂ ਸੁਝਾਅ ਲਏ ਨੇ ਤੇ ਉਹ ਖੇਤੀਬਾੜੀ ਮੰਤਰੀ ਜੋ ਖੁਦ ਵੀ ਕਿਸਾਨ ਹੈ। ਸਸਤੀ ਤੇ ਤਾਜ਼ਾ ਗਰੋਸਰੀ ਦੇਣ ਦਾ ਨਿਵੇਕਲਾ ਉਪਰਾਲਾ ਗਗਨ ਸਿੰਘ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ। ਇਸ ਮੰਡੀ ਦੇ ਵਿੱਚ ਕਿਸਾਨ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਦਿੰਦੇ, ਬਲਕਿ ਆਪਣੀ ਤਾਜ਼ਾ ਤੇ ਸਸਤੀ ਸਬਜ਼ੀ ਲੋਕਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਡਿਟੇਲ ਰਿਪੋਰਟ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ। ਬ੍ਰਿਟਿਸ਼ ਕੋਲੰਬੀਆ ਦੀ ਖੇਤੀਬਾੜੀ ਮਿਨਿਸਟਰ ਲੇਨਾ ਪੌਪਮ ਵੱਲੋਂ ਪੰਜਾਬੀ ਮੂਲ ਦੇ ਨੌਜਵਾਨ ਕਿਸਾਨ ਗਗਨ ਸਿੰਘ ਨਾਲ ਹਾਲ ਹੀ ਵਿੱਚ ਕੀਤੀ ਇੱਕ ਮੁਲਾਕਾਤ ਨਾਲ ਗਗਨ ਸਿੰਘ ਦੇ ਯਤਨਾਂ ਨੂੰ ਹੋਰ ਸਫਲਤਾ ਮਿਲਣ ਦੀ ਆਸ ਬੱਝੀ ਹੈ। ਰੇਡੀਓ Canada ਇੰਟਰਨੈਸ਼ਨਲ ਵੱਲੋਂ ਲੰਘੇ ਸਾਲ ਬ੍ਰਿਟਿਸ਼ ਕੋਲੰਬੀਆ ਦੇ ਐਬਸਫੋਰਡ ਸ਼ਹਿਰ ਵਿੱਚ ਰਹਿਣ ਵਾਲੇ ਗਗਨ ਸਿੰਘ ਦੇ ਸਸਤੀ ਤੇ ਤਾਜ਼ੀ ਗਰੋਸਰੀ ਜਨਤਾ ਤੱਕ ਪਹੁੰਚਾਉਣ ਲਈ ਇੱਕ ਨਿਵੇਕਲੀ ਕਿਸਮ ਦੇ ਉਪਰਾਲੇ ਬਾਰੇ ਰਿਪੋਰਟ ਕੀਤਾ ਗਿਆ ਸੀ। ਗਗਨ ਸਿੰਘ ਵੱਲੋਂ ਵੱਖ-ਵੱਖ ਸ਼ਹਿਰਾਂ ਵਿੱਚ ਫਾਰਮਰਜ਼ ਮਾਰਕੀਟਸ ਕਿਸਾਨ ਮੰਡੀਆਂ ਲਗਾਈਆਂ ਜਾ ਰਹੀਆਂ ਨੇ, ਜਿਸ 'ਚ ਲੋਕਲ ਕਿਸਾਨ ਸਬਜ਼ੀਆਂ ਅਤੇ ਫਲ ਵੇਚਣ ਆਉਂਦੇ ਨੇ। ਗਗਨ ਸਿੰਘ ਦਾ ਉਪਰਾਲਾ ਦੇਸ਼ ਅੰਦਰ ਲੱਗ ਰਹੀਆਂ ਹੋਰਨਾਂ ਫਾਰਮਰਜ਼ ਮਾਰਕੀਟਸ ਤੋਂ ਇਸ ਕਰਕੇ ਭਿੰਨ ਸੀ ਕਿ ਇੱਥੇ ਆਪਣੀ ਹੱਟੀ ਲਗਾਉਣ ਲਈ ਕਿਸਾਨਾਂ ਨੂੰ ਕੋਈ ਫੀਸ ਨਹੀਂ ਦੇਣੀ ਪੈਂਦੀ। ਗਗਨ ਸਿੰਘ ਇਹਨਾਂ ਮੰਡੀਆਂ ਤੋਂ ਇਲਾਵਾ ਕਿਸਾਨਾਂ ਦੇ ਮੁੱਦਿਆਂ ਉੱਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਂਝੀਆਂ ਕਰਦੇ ਰਹਿੰਦੇ ਨੇ। ਉਹਨਾਂ ਵੱਲੋਂ ਕਿਸਾਨਾਂ ਨਾਲ ਵੱਖ-ਵੱਖ ਮੁੱਦਿਆਂ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ। ਗਗਨ ਸਿੰਘ ਨੇ RCI ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਦੱਸਿਆ ਹੈ ਕਿ ਉਹਨਾਂ ਨੂੰ ਇੰਸਟਾਗ੍ਰਾਮ ਉੱਤੇ ਮਿਨਿਸਟਰ ਲੈਨਾ ਪੋਪਮ ਵੱਲੋਂ ਸੁਨੇਹਾ ਮਿਲਿਆ ਹੈ ਤੇ ਫਿਰ ਉਹਨਾਂ ਦੀ ਵੀਡੀਓ ਕਾਲ ਰਾਹੀਂ ਗੱਲਬਾਤ ਹੋਈ। ਗਗਨ ਸਿੰਘ ਨੇ ਕਿਹਾ ਹੈ ਕਿ ਮਿਨਿਸਟਰ ਪੋਪਮ ਨੇ ਬੜੇ ਧਿਆਨ ਨਾਲ ਗੱਲ ਸੁਣੀ ਤੇ ਮੇਰੇ ਵੱਲੋਂ ਆਉਂਦੇ ਦਿਨਾਂ ਦੌਰਾਨ ਕਿਸਾਨਾਂ ਨਾਲ ਕੀਤੀਆਂ ਜਾਣ ਵਾਲੀਆਂ ਮੀਟਿੰਗਾਂ ਤੋਂ ਬਾਅਦ ਕਿਸਾਨਾਂ ਦੀਆਂ ਚੁਣੌਤੀਆਂ ਬਾਰੇ ਗੱਲਬਾਤ ਦਾ ਸੱਦਾ ਦਿੱਤਾ। ਲੈਨਾ ਪੋਪਮ, ਜੋ ਕਿ ਇੱਕ ਕਿਸਾਨ ਨੇ, 2009 ਤੋਂ NDP ਵੱਲੋਂ ਸਾਊਥ ਸੈਨਿਚ ਰਾਈਡਿੰਗ ਦੀ ਨੁਮਾਇੰਦਗੀ ਕਰ ਰਹੇ ਨੇ। ਪੋਪਮ 2017 ਤੋਂ 2022 ਦੌਰਾਨ ਖੇਤੀਬਾੜੀ ਮੰਤਰੀ ਰਹੇ। 2022 ਦੌਰਾਨ ਜਦੋਂ NDP ਦੇ ਡੇਵਿਡ ਏਬੀ ਪ੍ਰੀਮੀਅਰ ਬਣੇ ਤਾਂ ਪੋਪਮ ਨੂੰ ਟੂਰਿਜ਼ਮ ਮੰਤਰਾਲੇ ਦੀ ਜ਼ਿੰਮੇਵਾਰੀ ਦਿੱਤੀ ਗਈ। 2024 ਦੌਰਾਨ ਹੋਈਆਂ ਪ੍ਰੋਵਿੰਸ਼ੀਅਲ ਚੋਣਾਂ 'ਚ NDP ਨੇ ਮੁੜ ਸੱਤਾ ਵਿੱਚ ਆਉਣ ਤੇ ਪੋਪਮ ਨੂੰ ਖੇਤੀਬਾੜੀ ਮੰਤਰਾਲਾ ਦਿੱਤਾ ਸੀ। 2021 ਦੌਰਾਨ ਜਦੋਂ ਬ੍ਰਿਟਿਸ਼ ਕੋਲੰਬੀਆ 'ਚ ਹੜ੍ਹ ਆਏ ਤਾਂ ਪੋਪਮ ਨੇ ਕਿਸਾਨਾਂ ਨਾਲ ਲਗਾਤਾਰ ਮੁਲਾਕਾਤਾਂ ਕਰਕੇ ਮੁਸ਼ਕਲਾਂ ਜਾਣੀਆਂ। ਗਗਨ ਸਿੰਘ ਦੇ ਮੁਤਾਬਿਕ ਲੈਨਾ ਪੋਪਮ ਖੁਦ ਇੱਕ ਕਿਸਾਨ ਹੋਣ ਦੇ ਨਾਤੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਨੇ ਤੇ ਹੱਲ ਕੱਢਣ ਲਈ ਤਤਪਰ ਰਹਿੰਦੇ ਨੇ। ਪ੍ਰਾਪਤ ਜਾਣਕਾਰੀ ਮੁਤਾਬਿਕ ਪ੍ਰੋਵਿੰਸ ਵਿੱਚ ਕਰੀਬ 27,000 ਏਕੜ ਵਿੱਚ ਬਲੂਬੈਰੀ ਦੀ ਕਾਸ਼ਤ ਹੁੰਦੀ ਹੈ। BC province ਦੇ ਐਬਸਫੋਰਡ ਅਤੇ ਲੌਗਲੇ ਸ਼ਹਿਰਾਂ ਵਿੱਚ ਕਿਸਾਨ ਬਲੂਬੈਰੀ, ਸਬਜ਼ੀਆਂ ਤੇ ਮੱਕੀ ਆਦਿ ਦੀ ਕਾਸ਼ਤ ਕਰਦੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਕਲੋਨਾ, ਓਲੀਵਰ ਆਦਿ ਸ਼ਹਿਰਾਂ ਵਿੱਚ ਕਿਸਾਨ ਅੰਗੂਰ ਤੇ ਸੇਬ ਆਦਿ ਦੀ ਕਾਸ਼ਤ ਕਰਦੇ ਨੇ। ਪ੍ਰੋਵਿੰਸ ਵਿੱਚ ਪੰਜਾਬੀ ਮੂਲ ਦੇ ਕਿਸਾਨਾਂ ਦੀ ਭਰਮਾਰ ਹੈ ਤੇ ਔਰਤਾਂ ਵੀ ਇਸ ਕਿੱਤੇ ਵਿੱਚ ਸਰਗਰਮ ਨੇ। ਗਗਨ ਸਿੰਘ ਵੱਲੋਂ ਆਉਂਦੇ ਦਿਨਾਂ ਦੌਰਾਨ ਕਿਸਾਨਾਂ ਨਾਲ ਵੱਖ-ਵੱਖ ਸ਼ਹਿਰਾਂ 'ਚ ਟਾਊਨ ਹਾਲ ਮੀਟਿੰਗਸ ਆਯੋਜਿਤ ਕੀਤੀਆਂ ਜਾਣੀਆਂ ਨੇ। ਨੌਜਵਾਨ ਕਿਸਾਨ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ 26 ਜਨਵਰੀ ਨੂੰ ਐਪਸ, 9 ਫਰਵਰੀ ਨੂੰ ਪੋਰਟ ਕੁਕਿਟਲਮ ਅਤੇ 23 ਫਰਵਰੀ ਨੂੰ ਸਾਊਥ ਸਰੀ 'ਚ ਮੀਟਿੰਗ ਦਾ ਆਯੋਜਨ ਕੀਤਾ ਜਾਵੇਗਾ। ਇਹਨਾਂ ਮੀਟਿੰਗਾਂ ਬਾਰੇ ਵਧੇਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ। ਗਗਨ ਸਿੰਘ ਨੇ ਕਿਹਾ ਹੈ ਕਿ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇਹਨਾਂ ਮੀਟਿੰਗਾਂ 'ਚ ਭਾਗ ਲੈਣ ਤੇ ਆਪਣੀਆਂ ਮੁਸ਼ਕਲਾਂ ਸਾਂਝੀਆਂ ਕਰਨ। ਅਸੀਂ ਮੁਸ਼ਕਲਾਂ ਦਾ ਨਾਲ-ਨਾਲ ਉਹਨਾਂ ਦੇ ਹੱਲ ਬਾਰੇ ਵੀ ਵਿਚਾਰ ਵਟਾਂਦਰਾ ਕਰਾਂਗੇ। ਗਗਨ ਸਿੰਘ ਨੇ ਕਿਹਾ ਕਿ ਕਿਸਾਨਾਂ ਦਾ ਮੁਨਾਫਾ ਲਗਾਤਾਰ ਘਟ ਰਿਹਾ ਹੈ ਤੇ 2025 ਦਾ ਸਾਲ ਹੋਰ ਵੀ ਚੁਣੌਤੀ ਭਰਿਆ ਹੋਵੇਗਾ। ਉਹਨਾਂ ਕਿਹਾ ਕਿ ਕਿਸਾਨ ਵਾਤਾਵਰਣ ਆਦਿ ਦੀਆਂ ਸਮੱਸਿਆਵਾਂ ਨਾਲ ਜੂਝਦੇ ਨੇ, ਉੱਥੇ ਹੀ ਜ਼ਮੀਨ ਮਹਿੰਗੀ ਹੋਣ ਦੇ ਨਾਲ-ਨਾਲ ਉਤਪਾਦਨ ਦੇ ਹੋਰ ਖਰਚੇ ਵੀ ਲਗਾਤਾਰ ਵਧ ਰਹੇ ਨੇ ਤੇ ਕਿਸਾਨਾਂ ਦੀ ਬਚਤ ਘਟ ਰਹੀ ਹੈ। ਇਸ ਤੋਂ ਇਲਾਵਾ ਹੋਰਨਾਂ ਦੇਸ਼ਾਂ ਤੋਂ ਆਉਂਦੇ ਫਲ ਤੇ ਸਬਜ਼ੀਆਂ ਦਾ ਮੁਕਾਬਲਾ BC ਦੇ ਕਿਸਾਨਾਂ ਦੇ ਉਤਪਾਦਨ ਨਾਲ ਰਹਿੰਦਾ ਹੈ। ਰੇਡੀਓ Canada ਇੰਟਰਨੈਸ਼ਨਲ ਨੂੰ ਈਮੇਲ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਖੇਤੀਬਾੜੀ ਮੰਤਰਾਲੇ ਨੇ ਦੱਸਿਆ ਹੈ ਕਿ ਮਿਨਿਸਟਰ ਪੋਪਮ ਨੇ ਗਗਨ ਸਿੰਘ ਦੇ ਕੰਮਾਂ ਬਾਰੇ ਉਸ ਨਾਲ ਗੱਲਬਾਤ ਕੀਤੀ ਤੇ ਵਧੇਰੇ ਜਾਣਕਾਰੀ ਹਾਸਲ ਕੀਤੀ। ਮਿਨਿਸਟਰ ਮੁਤਾਬਿਕ ਉਕਤ ਟਾਊਨ ਹਾਲ ਮੀਟਿੰਗਾਂ ਉਪਰੰਤ ਉਹ ਫਿਰ ਕਿਸਾਨਾਂ ਦੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕਰਨਗੇ।
ਯੂਐਸ ਦੇ ਵੱਲੋਂ ਟੈਰਿਫ ਲਗਾਉਣ ਦੇ ਨਾਲ ਓਨਟਾਰੀਓ ਪ੍ਰੀਮੀਅਰ ਵੱਲੋਂ ਪ੍ਰੋਵਿੰਸ ਦੇ ਵਿੱਚ 5 ਲੱਖ ਨੌਕਰੀਆਂ ਦੇ ਜਾਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ ਹੈ। ਡੋਨਾਲਡ ਟਰੰਪ 20 ਜਨਵਰੀ ਨੂੰ ਰਾਸ਼ਟਰਪਤੀ ਵਜੋਂ ਹਲਫ ਲੈਣ ਜਾ ਰਹੇ ਨੇ। ਮਹਿਜ਼ 5 ਹੀ ਦਿਨ ਰਹਿ ਗਏ ਨੇ ਤੇ ਡੋਨਾਲਡ ਟਰੰਪ ਬਜ਼ਿੱਦ ਨੇ, ਆਪਣੀ ਗੱਲ ਦੇ ਉੱਤੇ ਅੜੇ ਹੋਏ ਨੇ, ਡਟੇ ਹੋਏ ਨੇ ਕਿ ਜਦੋਂ ਸਹੁੰ ਚੁੱਕ ਲੈਣਗੇ ਤਾਂ ਉਸ ਤੋਂ ਬਾਅਦ Canada ਅਤੇ ਮੈਕਸੀਕੋ ਦੇ ਉੱਤੇ 25% ਟੈਰਿਫ ਲਗਾ ਦੇਣਗੇ। ਇਹ ਧਮਕੀ ਡੋਨਾਲਡ ਟਰੰਪ ਨੇ ਪਹਿਲਾਂ ਹੀ ਦੇ ਦਿੱਤੀ ਹੈ, ਜਿਸ ਨਾਲ ਨਜਿੱਠਣ ਵਾਸਤੇ Canada ਨੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਹੋਏ ਨੇ। ਬਾਰਡਰ ਦੇ ਉੱਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਨਸ਼ਿਆਂ ਨੂੰ ਲੈ ਕੇ ਤੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਨਕੇਲ ਕੱਸੀ ਜਾ ਰਹੀ ਹੈ। ਵੱਖ-ਵੱਖ ਪਾਲਿਸੀਜ਼ ਲਿਆਂਦੀਆਂ ਜਾ ਰਹੀਆਂ ਨੇ ਤੇ ਇੱਕ ਬਜਟ ਵੀ ਫਿਕਸ ਕਰ ਦਿੱਤਾ ਗਿਆ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਪਹਿਲਾਂ ਹੀ ਕਹਿ ਚੁੱਕੇ ਨੇ, ਜੇ 25% ਟੈਰਿਫ ਯੂਐਸ ਦੇ ਵੱਲੋਂ Canada ਤੇ ਲਗਾਇਆ ਜਾਵੇਗਾ ਤਾਂ ਫਿਰ ਓਨਟਾਰੀਓ ਵੀ ਬਦਲੇ ਦੇ ਵਿੱਚ ਕੁਝ ਕਾਰਵਾਈਆਂ ਕਰੇਗਾ, ਜਿਸ ਨਾਲ ਅਮਰੀਕਾ ਦੇ ਉੱਤੇ ਸਿੱਧਾ ਅਸਰ ਪਵੇਗਾ। ਤੇ ਹੁਣ ਪ੍ਰੀਮੀਅਰ ਡੋਨਾਲਡ ਟਰੰਪ ਨੇ ਕਹਿ ਦਿੱਤਾ ਹੈ ਕਿ ਜੇਕਰ ਟੈਰਿਫ ਲੱਗ ਜਾਂਦਾ ਹੈ ਤਾਂ ਫਿਰ ਓਨਟਾਰੀਓ ਦੇ ਵਿੱਚ 5 ਲੱਖ ਲੋਕਾਂ ਨੂੰ ਆਪਣੀਆਂ ਨੌਕਰੀਆਂ ਗਵਾਉਣੀਆਂ ਪੈ ਸਕਦੀਆਂ ਨੇ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਜੇਕਰ ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਉੱਤੇ ਟੈਰਿਫ ਲਗਾਇਆ ਜਾਂਦਾ ਹੈ ਤਾਂ ਓਨਟਾਰੀਓ ਸੂਬੇ 'ਚ 5 ਲੱਖ ਨੌਕਰੀਆਂ ਖਤਮ ਹੋ ਸਕਦੀਆਂ ਨੇ। ਟਰੰਪ ਨੇ 20 ਜਨਵਰੀ ਨੂੰ ਆਪਣੇ ਕਾਰਜਕਾਲ ਦੇ ਪਹਿਲੇ ਦਿਨ Canada ਤੇ ਮੈਕਸੀਕੋ ਤੋਂ ਸਾਰੀਆਂ ਦਰਾਮਦਾਂ ਤੇ 25% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ, ਜੇਕਰ ਦੋਵੇਂ ਦੇਸ਼ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਹੋਰ ਕਦਮ ਨਹੀਂ ਚੁੱਕਦੇ। ਫੋਰਡ ਨੇ ਕਿਹਾ ਹੈ ਕਿ ਨੌਕਰੀਆਂ ਦੀ ਅਸਲ ਸੰਖਿਆ ਇਸ ਗੱਲ ਤੇ ਨਿਰਭਰ ਕਰੇਗੀ ਕਿ ਕਿਹੜੇ ਸੈਕਟਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਪਰ ਮੰਤਰਾਲਿਆਂ ਨੇ ਉਹਨਾਂ ਨੂੰ ਦੱਸਿਆ ਕਿ ਇਹ ਅੰਕੜਾ 4,50,000 ਤੋਂ 5 ਲੱਖ ਦੇ ਵਿਚਾਲੇ ਹੋ ਸਕਦਾ ਹੈ। ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਫੋਰਡ ਨੇ ਕਿਹਾ ਹੈ ਕਿ ਇਹ ਗੰਭੀਰ ਹੈ। ਸਾਰੇ 13 ਪ੍ਰੀਮੀਅਰ ਬੁੱਧਵਾਰ ਨੂੰ ਪ੍ਰਧਾਨ ਮੰਤਰੀ Justin Trudeau ਨੂੰ ਮਿਲਣ ਲਈ ਤਿਆਰ ਨੇ ਤੇ ਫੋਰਡ ਨੇ ਕਿਹਾ ਹੈ ਕਿ ਟੈਰਿਫਾਂ ਬਾਰੇ ਕੈਨੇਡੀਅਨ ਯੋਜਨਾ ਨੂੰ ਪਹਿਲਾਂ ਹੀ ਅੰਤਿਮ ਰੂਪ ਦਿੱਤਾ ਜਾਣਾ ਚਾਹੀਦਾ ਸੀ। ਫੋਰਡ ਨੇ ਕਿਹਾ ਹੈ ਕਿ ਇਹ ਪ੍ਰੀਮੀਅਰਾਂ ਤੇ ਨਿਰਭਰ ਨਹੀਂ ਹੋਣਾ ਚਾਹੀਦਾ ਕਿ ਉਹ ਮੀਟਿੰਗਾਂ ਲਈ ਸੱਦਾ ਦੇਣ। ਇਹ ਕੁਝ ਸਮਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ ਅਤੇ ਸਾਨੂੰ ਟੀਮ Canada ਦੇ ਤੌਰ ਤੇ ਕੰਮ ਕਰਨ ਦੀ ਜ਼ਰੂਰਤ ਹੈ। ਅਸੀਂ ਵੰਡੇ ਨਹੀਂ ਜਾ ਸਕਦੇ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਡੋਨਾਲਡ ਟਰੰਪ ਨਾਲ ਫਲੋਰੀਡਾ ਦੇ ਮੈਰਾਲਾਗੋ ਵਿਖੇ ਉਹਨਾਂ ਦੇ ਨਿਵਾਸ ਤੇ ਮੁਲਾਕਾਤ ਤੋਂ ਬਾਅਦ ਕਿਹਾ ਕਿ ਭਾਵੇਂ ਉਹ ਕੋਈ ਧਾਰਨਾਵਾਂ ਨਹੀਂ ਬਣਾ ਰਹੀ, ਪਰ Canada ਨੂੰ ਸੰਭਾਵੀ ਟੈਰਿਫਾਂ ਲਈ ਤਿਆਰ ਰਹਿਣ ਦੀ ਲੋੜ ਹੈ। ਸ਼ਨੀਵਾਰ ਸ਼ਾਮ ਨੂੰ ਪ੍ਰੀਮੀਅਰ ਸਮਿਥ ਨੇ ਅਮਰੀਕਾ ਦੇ ਮਨੋਨੀਤ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਉਹਨਾਂ ਦੇ ਨਿਵਾਸ ਤੇ ਮੁਲਾਕਾਤ ਕੀਤੀ। ਜ਼ਿਕਰ ਖਾਸ ਹੈ ਕਿ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਕਹਿ ਚੁੱਕੇ ਨੇ ਕਿ ਡੋਨਾਲਡ ਟਰੰਪ ਵੱਲੋਂ ਟੈਰਿਫ ਲਾਉਣ ਦੀਆਂ ਧਮਕੀਆਂ ਦੇ ਰਿਸਪਾਂਸ ਵਿੱਚ ਸੂਬਾ ਅਮਰੀਕਾ ਨਾਲ ਪੈਂਦੀ ਸਰਹੱਦ ਤੇ ਸੁਰੱਖਿਆ ਨੂੰ ਮਜ਼ਬੂਤ ਕਰੇਗਾ। ਸੂਬਾ ਸਰਕਾਰ ਨੇ ਇਸ ਉਪਾਅ ਨੂੰ ਆਪਰੇਸ਼ਨ ਡੈਟਰੈਂਸ ਦਾ ਨਾਮ ਦਿੱਤਾ ਹੈ। ਆਪਰੇਸ਼ਨ ਦੇ ਤਹਿਤ ਕਰੀਬ 200 ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਅਧਿਕਾਰੀ ਬਾਰਡਰ ਸੁਰੱਖਿਆ ਦਾ ਖਿਆਲ ਰੱਖਣਗੇ। OPP ਵੱਲੋਂ ਬਾਰਡਰ ਦੇ ਨਾਲ ਲੱਗਦੇ ਇਲਾਕੇ ਵਿੱਚ ਜਹਾਜ਼, ਹੈਲੀਕਾਪਟਰ, ਡਰੋਨ, ਕਿਸ਼ਤੀ ਅਤੇ ਗੱਡੀਆਂ ਰਾਹੀਂ ਗਸ਼ਤ ਵਧਾਈ ਜਾ ਰਹੀ ਹੈ। ਪ੍ਰੀਮੀਅਰ ਡਗ ਫੋਰਡ ਫੈਡਰਲ ਵਿੱਤ ਮੰਤਰੀ ਡੋਮਿਨਿਕ ਲਬਲੈਂਕ ਨਾਲ ਮੁਲਾਕਾਤ ਕਰਨਗੇ। ਟਰੰਪ ਆਖ ਚੁੱਕੇ ਨੇ ਕਿ ਉਹ Canada ਤੇ ਅਮਰੀਕਾ ਨੂੰ ਇਕੱਠੇ ਕਰਨ ਲਈ ਆਰਥਿਕ ਬਲ ਦੀ ਵਰਤੋਂ ਕਰਨ ਦਾ ਇਰਾਦਾ ਰੱਖਣਗੇ। ਸਾਬਕਾ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਕਿਹਾ ਹੈ ਕਿ ਉਹਨਾਂ ਨੂੰ ਉਹਨਾਂ ਗੱਲਾਂ ਨਾਲ ਅਸਲ ਸਮੱਸਿਆ ਹੈ ਜੋ ਟਰੰਪ ਵਪਾਰਕ ਸਬੰਧਾਂ ਬਾਰੇ ਕਹਿ ਰਹੇ ਨੇ।
ਸੋਮਵਾਰ ਨੂੰ ਜਾਰੀ ਕੀਤੇ ਗਏ ਇੱਕ ਅਮਰੀਕੀ ਪੋਡਕਾਸਟਰ ਨਾਲ ਇੱਕ ਇੰਟਰਵਿਊ ਵਿੱਚ ਹਾਰਪਰ ਨੇ ਟਰੰਪ ਦੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਕਿ ਅਮਰੀਕਾ Canada ਨੂੰ ਸਬਸਿਡੀ ਦੇ ਰਿਹਾ ਹੈ। ਹਾਰਪਰ ਨੇ ਕਿਹਾ ਕਿ ਇਹ ਅਸਲ ਵਿੱਚ Canada ਹੈ ਜੋ ਇਸ ਸੰਬੰਧ ਵਿੱਚ ਯੂਐਸ ਨੂੰ ਸਬਸਿਡੀ ਦਿੰਦਾ ਹੈ। ਹਾਰਪਰ ਨੇ ਇਹ ਵੀ ਕਿਹਾ ਕਿ Canada ਤੋਂ ਅਮਰੀਕਾ 'ਚ ਪ੍ਰਵਾਸੀਆਂ ਦਾ ਕੋਈ ਵੱਡਾ ਪ੍ਰਵਾਹ ਨਹੀਂ ਹੈ। ਜ਼ਿਕਰ ਖਾਸ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਹੁੰ ਚੁੱਕਣ ਵਿੱਚ ਮਹਿਜ਼ 5 ਹੀ ਦਿਨ ਬਚੇ ਨੇ। ਅਜਿਹੇ ਵਿੱਚ Canada ਅਤੇ ਮੈਕਸੀਕੋ ਨੂੰ ਕਿਸੇ ਤਰ੍ਹਾਂ ਦੀ ਰਾਹਤ ਮਿਲਦੀ ਹੋਈ ਵਿਖਾਈ ਨਹੀਂ ਦੇ ਰਹੀ। ਵੇਖਣਾ ਤਾਂ ਇਹ ਹੋਵੇਗਾ ਕਿ 20 ਜਨਵਰੀ ਨੂੰ ਹਲਫ ਲੈਣ ਤੋਂ ਬਾਅਦ ਰਾਸ਼ਟਰਪਤੀ ਵੱਲੋਂ ਕੀ ਵੱਡਾ ਐਲਾਨ ਕੀਤਾ ਜਾਂਦਾ ਹੈ ਤੇ ਇਸ ਦਾ ਮੈਕਸੀਕੋ ਅਤੇ Canada ਉੱਤੇ ਕੀ ਅਸਰ ਪੈਂਦਾ ਹੈ। ਯੂਨਾਈਟਿਡ ਕਿੰਗਡਮ ਜਾਣ ਵਾਲੇ ਕੈਨੇਡੀਅਨਸ ਨੂੰ ਇੱਕ ਨਵਾਂ ਪਰਮਿਟ ਲੈਣਾ ਪਵੇਗਾ। ਉਹਨਾਂ ਲੋਕਾਂ ਨੂੰ ਜੋ ਘੱਟ ਸਮੇਂ ਵਾਸਤੇ, ਯਾਨੀ ਕਿ 6 ਮਹੀਨਿਆਂ ਤੋਂ ਘੱਟ ਸਮੇਂ ਵਾਸਤੇ ਇੱਕ ਸਫ਼ਰ ਯੂਕੇ ਲਈ ਤੈਅ ਕਰ ਰਹੇ ਨੇ, ਜਿਨ੍ਹਾਂ ਨੇ ਯੂਕੇ ਦਾ ਦੌਰਾ ਕਰਨਾ ਹੈ, ਉਹਨਾਂ ਨੂੰ ਇੱਕ ਪਰਮਿਟ ਲੈਣਾ ਪਵੇਗਾ ETA। ਇਹ ਪਰਮਿਟ ਯਾਤਰੀਆਂ ਵਾਸਤੇ ਬਹੁਤ ਜ਼ਰੂਰੀ ਹੈ। ਇਹ ਪਰਮਿਟ ਨਾ ਹੋਣ ਦੀ ਸੂਰਤ ਦੇ ਵਿੱਚ ਤੁਹਾਨੂੰ ਯੂਕੇ ਤੋਂ ਵਾਪਸ ਭੇਜਿਆ ਜਾ ਸਕਦਾ ਹੈ। ਜਿਹੜੇ ਕੈਨੇਡੀਅਨਸ ਘੱਟ ਸਮੇਂ ਲਈ ਇੰਗਲੈਂਡ, ਵੇਲਜ਼, ਸਕਾਟਲੈਂਡ ਜਾਂ ਨਾਰਦਰਨ ਆਇਰਲੈਂਡ ਜਾਣ ਦਾ ਇਰਾਦਾ ਰੱਖਦੇ ਨੇ, ਉਹਨਾਂ ਨੂੰ ਹੁਣ ਇੱਕ ਇਲੈਕਟ੍ਰੋਨਿਕ ਟਰੈਵਲ ਅਥੋਰਾਈਜੇਸ਼ਨ ਯਾਨੀ ETA ਲੈਣਾ ਪਿਆ ਕਰੇਗਾ। 8 ਜਨਵਰੀ ਤੋਂ ਇਹ ਨਵੀਂ ਲੋੜ ਲਾਗੂ ਕਰ ਦਿੱਤੀ ਗਈ ਹੈ। 6 ਮਹੀਨਿਆਂ ਤੋਂ ਘੱਟ ਸਮੇਂ ਲਈ ਯੂਨਾਈਟਿਡ ਕਿੰਗਡਮ ਦਾ ਦੌਰਾ ਕਰਨ ਦੀ ਯੋਜਨਾ ਬਣਾ ਰਹੇ ਯਾਤਰੀਆਂ ਨੂੰ ਉਹਨਾਂ ਦੇ ਪਾਸਪੋਰਟ ਵੇਰਵੇ, ਯਾਤਰਾ ਦੀਆਂ ਤਰੀਕਾਂ ਅਤੇ ਆਵਾਜਾਈ ਦੇ ਢੰਗਾਂ ਵਰਗੀਆਂ ਜਾਣਕਾਰੀਆਂ ਜਮ੍ਹਾਂ ਕਰਾਉਣ ਲਈ ਕਿਹਾ ਜਾਵੇਗਾ, ਜਿਸ ਦੀ ਅਧਿਕਾਰੀਆਂ ਦੁਆਰਾ ਸਮੀਖਿਆ ਕੀਤੀ ਜਾਵੇਗੀ। ਯੂਕੇ ਜਾਣ ਵਾਲੇ ਕੈਨੇਡੀਅਨਸ ਲਈ ਡਿਜੀਟਲ ਪ੍ਰੀ ਸਕਰੀਨਿੰਗ ਨਵੀਂ ਹੈ, ਪਰ ਇਹੋ ਜਿਹੀ ਪ੍ਰਣਾਲੀ 2016 ਤੋਂ ਕਈ ਹੋਰ ਦੇਸ਼ਾਂ ਤੋਂ ਹਵਾਈ ਯਾਤਰਾ ਕਰਕੇ Canada ਆਉਣ ਵਾਲੇ ਲੋਕਾਂ ਲਈ ਲਾਗੂ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ Institute for Hospitality and Tourism Research ਦੇ ਡਾਇਰੈਕਟਰ ਵੇਨ ਸਮਿਥ ਨੇ ਕਿਹਾ ਕਿ ਇਹ ਕ੍ਰੈਡਿਟ ਕਾਰਡ ਲਈ ਪ੍ਰੀ ਅਪਰੂਵਲ ਲੈਣ ਵਾਂਗ ਏ। ਸਮਿਥ ਨੇ ਕਿਹਾ ਹੈ ਕਿ ਇਸ ਸਿਸਟਮ ਤਹਿਤ ਪ੍ਰਵਾਨਗੀ ਦੇਣ ਤੋਂ ਪਹਿਲਾਂ ਇੱਕ ਵਿਸ਼ਵ ਵਿਆਪੀ ਡਾਟਾਬੇਸ ਦੁਆਰਾ ਬਿਨੈਕਾਰਾਂ ਦੀ ਜਾਣਕਾਰੀ ਘੋਖੀ ਜਾਵੇਗੀ। ਉਹਨਾਂ ਕਿਹਾ ਕਿ ਇਹ ਸਾਰੀਆਂ ਸਰਕਾਰਾਂ ਨੂੰ ਆਪਸ ਵਿੱਚ ਵਧੇਰੇ ਜੁੜੇ ਰਹਿਣ ਤੇ ਇੱਕ ਦੂਜੇ ਨਾਲ ਗੱਲ ਕਰਨ ਤੇ ਜਾਣਕਾਰੀ ਸਾਂਝੀ ਕਰਨ ਦੀ ਆਗਿਆ ਦਿੰਦਾ ਹੈ। ਉਹਨਾਂ ਦੱਸਿਆ ਹੈ ਕਿ ਇਸ ਨਾਲ ਇੱਕ ਵਿਆਪਕ ਸੁਰੱਖਿਆ ਕਵਚ ਤਿਆਰ ਹੁੰਦਾ ਹੈ। ETA ਦੁਨੀਆ ਭਰ ਵਿੱਚ ਵਧੇਰੇ ਆਮ ਹੁੰਦੇ ਜਾ ਰਹੇ ਨੇ। ਸਮਿਥ ਨੇ ਕਿਹਾ ਹੈ ਕਿ ਆਉਣ ਵਾਲੇ ਕੁਝ ਸਾਲਾਂ ਵਿੱਚ ਇਹ ਦੁਨੀਆ ਭਰ ਵਿੱਚ ਪ੍ਰਚਲਿਤ ਹੋਵੇਗਾ। ਯੂਰਪੀਅਨ ਯੂਨੀਅਨ ਦੇ 27 ਦੇਸ਼ਾਂ ਵੱਲੋਂ ਇਸ ਸਾਲ ਦੇ ਅੰਤ ਤੱਕ ਅਜਿਹਾ ਸਿਸਟਮ ਸ਼ੁਰੂ ਕਰਨ ਦੀ ਉਮੀਦ ਹੈ। ਸਮਿਥ ਨੇ ਕਿਹਾ ਹੈ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਦੇ ਕਾਰਜਕਾਲ ਦੌਰਾਨ ਅਮਰੀਕਾ ਵਿੱਚ ਵੀ ETA ਲਾਗੂ ਕੀਤੇ ਜਾਣਗੇ। ਉਹਨਾਂ ਨੇ ਕਿਹਾ ਹੈ ਕਿ ਇਹ ਸਿਸਟਮ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਦਰਜੇ ਬਾਰੇ ਚਿੰਤਾਵਾਂ 'ਚ ਸਹਾਇਤਾ ਕਰਨ ਲਈ ਹੈ। ਸਮਿਥ ਨੇ ਕਿਹਾ, ਤੁਸੀਂ ਪਤਾ ਕਰ ਸਕਦੇ ਹੋ ਕਿ ਕੀ ਕੋਈ ਵਿਅਕਤੀ ਉਦਾਹਰਨ ਵਜੋਂ ਤਿੰਨ ਵੱਖ-ਵੱਖ ਦੇਸ਼ਾਂ 'ਚ ਗਿਆ ਹੈ ਤੇ ਸ਼ਰਨਾਰਥੀ ਕਲੇਮ ਦਾਇਰ ਕੀਤਾ ਹੈ। ਜਾਂ ਤੁਸੀਂ ਪਤਾ ਕਰ ਸਕਦੇ ਹੋ ਕਿ ਜੇਕਰ ਲੋਕ ਦੂਜੇ ਦੇਸ਼ਾਂ 'ਚ ਆਪਣੇ ਵੀਜ਼ਿਆਂ ਦੀ ਮਿਆਦ ਤੋਂ ਵੱਧ ਠਹਿਰੇ ਨੇ ਤੇ ਉਹਨਾਂ ਨੂੰ ਪਹਿਲਾਂ ਵੀ ਹੋਰ ਥਾਵਾਂ ਤੇ ਵੀਜ਼ਾ ਦੇਣ ਤੋਂ ਇਨਕਾਰ ਕੀਤਾ ਗਿਆ ਹੈ ਜਾਂ ਨਹੀਂ। ਹੁਣ ਇਹ ਸਾਰੀਆਂ ਚੀਜ਼ਾਂ ਵਿਅਕਤੀ ਦੇ ਆਪਣਾ ਮੁਲਕ ਛੱਡਣ ਤੋਂ ਪਹਿਲਾਂ ਹੀ ਫੜੀਆਂ ਜਾਣਗੀਆਂ। ETA ਅਰਜ਼ੀ ਦੀ ਕੀਮਤ 10 ਪਾਉਂਡ ਯਾਨੀ ਕਿ 18 ਕੈਨੇਡੀਅਨ ਡਾਲਰ ਹੈ, ਪਰ ਇਸ ਦੀ ਕੋਈ ਗਾਰੰਟੀ ਨਹੀਂ ਹੈ ਕਿ ਇਹ ਕੀਮਤ ਇੰਨੀ ਹੀ ਰਹੇਗੀ। ਸਮਿਥ ਨੇ ਕਿਹਾ ਹੈ ਕਿ ਕਿਉਂਕਿ ਸੈਲਾਨੀਆਂ ਨੇ ਇਸ ਫੀਸ ਦਾ ਭੁਗਤਾਨ ਕਰਨਾ ਹੈ, ਇਸ ਕਰਕੇ ਸਿਆਸਤਦਾਨ ਆਸਾਨੀ ਨਾਲ ਇਸ ਫੀਸ ਨੂੰ ਵਧਾ ਸਕਦੇ ਨੇ।
ਸਮਿਥ ਨੇ ਕਿਹਾ ਹੈ ਕਿ ਸਾਲ ਦੇ ਕੁਝ ਖਾਸ ਸਮਿਆਂ ਤੇ ਵੀ ਇਸ ਫੀਸ ਨੂੰ ਵਧਾਇਆ ਜਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਬਜ਼ੁਰਗ ਲੋਕ, ਜਿਨ੍ਹਾਂ ਦਾ ਟੈਕਨੋਲੋਜੀ ਵਿੱਚ ਪਹਿਲਾਂ ਹੀ ਹੱਥ ਤੰਗ ਹੁੰਦਾ ਹੈ, ਉਹਨਾਂ ਨੂੰ ਇਸ ਨਵੇਂ ਉਪਾਅ ਬਾਬਤ ਚਿੰਤਾ ਹੋ ਸਕਦੀ ਹੈ। ਸਮਿਥ ਮੁਤਾਬਿਕ ETA ਅਰਜ਼ੀਆਂ ਲਈ ਮਨਜ਼ੂਰੀਆਂ ਵਿੱਚ 10 ਮਿੰਟਾਂ ਤੋਂ ਘੱਟ ਸਮਾਂ ਲੱਗ ਸਕਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਲੋਕ ਐਨ ਜਹਾਜ਼ ਚੜ੍ਹਨ ਲੱਗਿਆਂ ਇਹ ਅਰਜ਼ੀ ਅਪਲਾਈ ਕਰਨ। ਉਹਨਾਂ ਕਿਹਾ ਹੈ ਕਿ ਇਸ ਮਨਜ਼ੂਰੀ ਤੋਂ ਬਿਨਾਂ ਹੀ ਯਾਤਰੀਆਂ ਨੂੰ ਮੋੜਿਆ ਜਾ ਸਕਦਾ ਹੈ ਤੇ ਉਸ ਦੇਸ਼ ਵਿੱਚ ਵਾਪਸ ਭੇਜਿਆ ਜਾ ਸਕਦਾ ਹੈ ਜਿੱਥੋਂ ਉਹ ਆਏ ਨੇ। 2025 ਦੀ ਸ਼ੁਰੂਆਤ ਹੁੰਦਿਆਂ ਸਾਰ ਹੀ ਬਹੁਤ ਤਰ੍ਹਾਂ ਦੇ ਐਲਾਨ ਹੋ ਚੁੱਕੇ ਨੇ। ਮਹਿੰਗਾਈ ਵਧਣ ਦਾ ਖਦਸ਼ਾ ਵੀ ਜ਼ਾਹਰ ਕਰ ਦਿੱਤਾ ਗਿਆ ਹੈ ਤੇ ਹੁਣ ਮਾਹਰਾਂ ਦਾ ਕਹਿਣਾ ਹੈ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਹੋ ਸਕਦੀ ਹੈ ਤੇ 2025 ਦੇ ਵਿੱਚ ਮਾਰਗੇਜ ਨਿਯਮਾਂ ਦੇ ਵਿੱਚ ਬਦਲਾਅ ਹੋ ਸਕਦੇ ਨੇ, ਜਿਸ ਕਾਰਨ GTA housing market ਦੇ ਵਿੱਚ ਤੇਜ਼ੀ ਆ ਸਕਦੀ ਹੈ। ਰਿਅਲਟਰ ਕੰਡੋਜ਼ ਖਾਸ ਤੌਰ ਤੇ ਉਹ ਛੋਟੀਆਂ ਇਕਾਈਆਂ ਲਈ ਖਰੀਦਦਾਰ ਦੀ ਮਾਰਕੀਟ ਦੀ ਉਮੀਦ ਕਰ ਰਹੇ ਨੇ। ਮਹਿੰਗਾਈ ਵਧਣ ਦੇ ਪੂਰੇ ਪੂਰੇ ਆਸਾਰ ਜਤਾਏ ਜਾ ਰਹੇ ਨੇ। ਘਰਾਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ, ਪਰ ਕੁਝ ਮਾਹਰ ਕਹਿੰਦੇ ਨੇ ਕਿ ਘਰਾਂ ਦੀਆਂ ਕੀਮਤਾਂ 'ਚ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ ਤੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਪਰ ਜ਼ਿਆਦਾਤਰ ਮਾਹਰਾਂ ਦਾ ਕਹਿਣਾ ਹੈ ਕਿ ਮਹਿੰਗਾਈ ਦਾ ਸਵਾਗਤ ਕਰਨ ਵਾਸਤੇ ਤਿਆਰ ਰਿਹਾ ਜਾਵੇ। ਮਾਹਿਰਾਂ ਦਾ ਕਹਿਣਾ ਹੈ ਕਿ ਵਿਆਜ ਦਰਾਂ 'ਚ ਕਟੌਤੀ ਅਤੇ Canada ਦੇ ਮਾਰਗੇਜ ਨਿਯਮਾਂ 'ਚ ਬਦਲਾਅ ਇਸ ਸਾਲ ਗ੍ਰੇਟਰ ਟੋਰਾਂਟੋ ਏਰੀਆ ਦੀ ਰੀਅਲ ਅਸਟੇਟ ਮਾਰਕੀਟ 'ਚ ਤਬਦੀਲੀ ਲਈ ਪੜਾਅ ਤੈਅ ਕਰ ਸਕਦੇ ਨੇ। ਪਿਛਲੇ ਸਾਲ ਫੈਡਰਲ ਸਰਕਾਰ ਨੇ ਪਹਿਲੀ ਵਾਰ ਦੇ ਸਾਰੇ ਘਰ ਖਰੀਦਦਾਰਾਂ ਅਤੇ ਨਵੇਂ ਬਿਲਡਾਂ ਦੇ ਸਾਰੇ ਖਰੀਦਦਾਰਾਂ ਲਈ 30 ਸਾਲ ਦੀ ਮਾਰਗੇਜ ਅਮੋਰਟਾਈਜੇਸ਼ਨ ਲਈ ਯੋਗਤਾ ਦਾ ਵਿਸਥਾਰ ਕੀਤਾ ਹੈ ਤੇ ਬੀਮੇ ਵਾਲੇ ਮਾਰਗੇਜ ਲਈ 1 ਮਿਲੀਅਨ ਡਾਲਰ ਦੀ ਕੀਮਤ ਕੈਪ ਨੂੰ 1.5 ਮਿਲੀਅਨ ਡਾਲਰ ਤੱਕ ਵਧਾ ਦਿੱਤਾ। ਇਸ ਦਾ ਮਤਲਬ ਹੈ ਕਿ ਖਰੀਦਦਾਰ 20% ਤੋਂ ਘੱਟ ਦੇ ਨਾਲ 1.5 ਮਿਲੀਅਨ ਡਾਲਰ ਦਾ ਘਰ ਖਰੀਦ ਸਕਦੇ ਨੇ। ਰੀਅਲ ਐਸਟੇਟ ਬ੍ਰੋਕਰ ਐਂਡਰਿਊ ਇਪਕਿਅਨ ਦਾ ਕਹਿਣਾ ਹੈ ਕਿ ਮਾਰਗੇਜ ਨਿਯਮਾਂ 'ਚ ਇਹ ਬਦਲਾਅ ਬਸੰਤ ਰੁੱਤ 'ਚ ਵਧੇਰੇ ਖਰੀਦਦਾਰਾਂ ਨੂੰ ਪ੍ਰਾਪਤ ਕਰ ਸਕਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਨੂੰ ਉਮੀਦ ਹੈ ਕਿ 1 ਡਾਲਰ ਤੋਂ 1.5 ਮਿਲੀਅਨ ਡਾਲਰ ਦੀ ਕੀਮਤ ਵਾਲੇ ਘਰਾਂ ਲਈ ਮਾਰਕੀਟ 2025 ਲਈ ਅਸਲ 'ਚ ਮਜ਼ਬੂਤ ਹੋਣ ਜਾ ਰਹੀ ਹੈ। ਇੱਕ ਹੋਰ ਕਾਰਕ ਜੋ ਬਾਜ਼ਾਰ ਦੀ ਮਦਦ ਕਰ ਸਕਦਾ ਹੈ, ਉਹ ਹੈ ਵਿਆਜ ਦਰਾਂ ਦੇ ਵਿੱਚ ਕਟੌਤੀ। ਬੈਂਕ ਆਫ Canada ਨੇ ਦਸੰਬਰ ਵਿੱਚ ਆਪਣੀ ਵਿਆਜ ਦਰ ਨੂੰ 50 ਆਧਾਰਿਤ ਅੰਕ ਘਟਾ ਕੇ 3.25% ਕਰ ਦਿੱਤਾ ਹੈ, ਜੋ ਜੂਨ ਤੋਂ ਲਗਾਤਾਰ ਪੰਜਵੀਂ ਕਟੌਤੀ ਨੂੰ ਦਰਸਾਉਂਦਾ ਹੈ। ਇਹ ਪਿਛਲੇ ਸਾਲ ਇਸ ਸਮੇਂ ਦੇ 5% ਦੇ ਮੁਕਾਬਲੇ ਹੈ। ਇਪਿਕੀਅਨ ਦਾ ਕਹਿਣਾ ਹੈ ਕਿ ਇਹਨਾਂ ਕਟੌਤੀਆਂ ਨੇ ਹਜੇ ਤੱਕ ਮਾਰਕੀਟ ਵਿੱਚ ਵੱਡੀਆਂ ਲਹਿਰਾਂ ਨਹੀਂ ਬਣਾਈਆਂ, ਪਰ ਇਹ ਨਵੇਂ ਸਾਲ 'ਚ ਬਦਲ ਸਕਦਾ ਹੈ। ਉਹਨਾਂ ਕਿਹਾ ਹੈ ਕਿ ਧੂੜ ਨੂੰ ਨਿਪਟਣ ਲਈ ਤੇ ਲੋਕਾਂ ਨੂੰ ਇਹ ਸਮਝਣ 'ਚ ਸਮਾਂ ਲੱਗਦਾ ਹੈ ਕਿ ਉਹਨਾਂ ਦੀ ਖਰੀਦ ਸ਼ਕਤੀ ਕੀ ਹੋਣ ਜਾ ਰਹੀ ਹੈ। ਇੱਕ ਸੁਸਤ 2024 ਸਾਲ ਤੋਂ ਬਾਅਦ ਰਾਇਲ ਲੈਪੇਜ ਬ੍ਰੋਕਰ ਸ਼ੌਨ ਜ਼ਿਗਲਸਟਾਈਨ ਦਾ ਕਹਿਣਾ ਹੈ ਕਿ ਉਸ ਨੂੰ ਉਮੀਦ ਹੈ ਕਿ 2025 ਉਹਨਾਂ ਖਰੀਦਦਾਰਾਂ ਤੋਂ ਵਧੇਰੇ ਸਰਗਰਮੀ ਵੇਖ ਸਕਦਾ ਹੈ ਜੋ ਪਹਿਲਾਂ ਮਾਰਕੀਟ 'ਚ ਦਾਖਲ ਨਹੀਂ ਹੋ ਸਕੇ। ਉਹਨਾਂ ਕਿਹਾ ਹੈ ਕਿ ਲੋਕ ਹੁਣ ਵਿਆਜ ਦਰਾਂ ਘਟਣ, ਨਵੇਂ ਮਾਰਗੇਜ ਨਿਯਮਾਂ ਨਾਲ ਚੀਜ਼ਾਂ ਨੂੰ ਥੋੜ੍ਹਾ ਹੋਰ ਬਰਦਾਸ਼ਤ ਕਰਨ ਦੇ ਯੋਗ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਜੋ ਵੇਖਣਾ ਸ਼ੁਰੂ ਕਰਨ ਜਾ ਰਹੇ ਨੇ, ਉਹ ਥੋੜ੍ਹੀ ਜਿਹੀ ਹੀ ਮੰਗ ਹੈ। ਹਾਲਾਂਕਿ ਜ਼ਿਗਲਸਟਾਈਨ ਦਾ ਕਹਿਣਾ ਹੈ ਕਿ ਉਹ ਮਹਾਮਾਰੀ ਦੇ ਬੋਲੀ ਯੁੱਧ ਦੇ ਜਨੂੰਨ ਨੂੰ ਦੁਹਰਾਉਣ ਦੀ ਉਮੀਦ ਨਹੀਂ ਕਰਦਾ।
ਉਹ ਉਮੀਦਾਂ ਹੁਣ ਨਹੀਂ ਰਹਿ ਸਕਦੀਆਂ। ਬਾਜ਼ਾਰ ਧਰਤੀ ਤੇ ਵਾਪਸ ਆ ਗਿਆ ਹੈ। ਦ੍ਰਿਸ਼ਟੀਕੋਣ ਹਾਊਸਿੰਗ ਦੀ ਕਿਸਮ ਤੇ ਵੀ ਨਿਰਭਰ ਕਰਦਾ ਹੈ। ਜਦੋਂ ਇਹ ਕੰਡੋਸ ਦੀ ਗੱਲ ਆਉਂਦੀ ਹੈ ਤਾਂ ਜ਼ਿਗਲਸਟਾਈਨ ਕਹਿੰਦੇ ਨੇ ਕਿ ਉਹ ਸੋਚਦੇ ਨੇ ਕਿ ਵਸਤੂਆਂ ਤੇ ਵਾਧੂ ਹੋਣ ਕਾਰਨ ਮਾਰਕੀਟ ਓਵਰ ਸੈਚੂਰੇਟਿਡ ਹੈ। ਇੱਥੇ ਬਹੁਤ ਸਾਰੇ ਕੰਡੋਮੀਨੀਅਮ ਨੇ ਜੋ ਬਹੁਤ ਵਧੀਆ ਕੀਮਤ ਵਾਲੇ ਨੇ ਤੇ ਬਦਕਿਸਮਤੀ ਦੇ ਨਾਲ ਉਹ ਖਰੀਦਦਾਰ ਨਹੀਂ ਲੱਭ ਪਾ ਰਹੇ। ਰੀਅਲ ਐਸਟੇਟ ਬ੍ਰੋਕਰੇਜ ਰੀਅਲ ਸੋਫੀ ਦੇ ਪ੍ਰਧਾਨ ਜੌਨ ਪੌਸਲਿਸ ਨੇ ਕਿਹਾ ਹੈ ਕਿ ਛੋਟੀਆਂ ਮਾਈਕਰੋ ਯੂਨਿਟਾਂ ਦੀ ਵਿਕਰੀ ਇਸ ਸਮੇਂ ਅਵਿਸ਼ਵਾਸਯੋਗ ਸੁਸਤੀ ਦੇ ਨਾਲ ਨਜਿੱਠ ਰਹੀ ਹੈ, ਜੋ ਖਰੀਦਦਾਰਾਂ ਨੂੰ ਕੁਝ ਗੱਲਬਾਤ ਕਰਨ ਦੀ ਸ਼ਕਤੀ ਦੇ ਸਕਦਾ ਹੈ। ਉਹਨਾਂ ਕਿਹਾ ਕਿ ਉਹ ਯੂਨਿਟਾਂ ਸਾਡੇ ਕੋਲ ਇੱਕ ਟਨ ਵਸਤੂ ਸੂਚੀ ਹੈ, ਨਾ ਕਿ ਬਹੁਤ ਸਾਰੇ ਲੋਕ ਉਹਨਾਂ ਨੂੰ ਖਰੀਦਦੇ ਨੇ, ਕਿਉਂਕਿ ਉਹ ਉਸ ਸ਼੍ਰੇਣੀ 'ਚ ਆਉਂਦੇ ਨੇ ਜਿੱਥੇ ਉਹ ਲੋਕਾਂ ਦੇ ਰਹਿਣ ਲਈ, ਉਹਨਾਂ ਦੇ ਮਾਲਕ ਬਣਨ ਜਾਂ ਉਹਨਾਂ ਤੇ ਕਬਜ਼ਾ ਕਰਨ ਲਈ ਬਹੁਤ ਛੋਟੇ ਨੇ ਤੇ ਨਿਵੇਸ਼ਕ ਨਹੀਂ ਮਿਲਦੇ। ਕਿਰਾਏ ਤੇ ਲੈਣ ਵਾਲਿਆਂ ਲਈ ਵੀ ਕੁਝ ਚੰਗੀ ਖਬਰ ਹੈ, ਜੋ ਟੋਰਾਂਟੋ ਦੇ ਲਗਭਗ ਅੱਧੇ ਘਰਾਂ ਨੂੰ ਬਣਾਉਂਦੇ ਨੇ। Rentals.ca ਅਤੇ ਰੀਅਲ ਐਸਟੇਟ ਡਾਟਾ ਫਰਮ ਅਰਬਨੇਸ਼ਨ ਦੀ ਇੱਕ ਰਿਪੋਰਟ ਦੇ ਅਨੁਸਾਰ ਕੈਨੇਡੀਅਨ ਕਿਰਾਏ ਦੀਆਂ ਕੀਮਤਾਂ ਅਕਤੂਬਰ 2024 ਵਿੱਚ ਪਿਛਲੇ ਸਾਲ ਦੇ ਉਸੇ ਸਮੇਂ ਦੇ ਮੁਕਾਬਲੇ 1.2% ਘਟ ਗਈਆਂ ਸਨ, ਜੋ ਕਿ ਜੁਲਾਈ 2021 ਤੋਂ ਬਾਅਦ ਪਹਿਲੀ ਵਾਰ ਸਾਲਾਨਾ ਕਿਰਾਏ 'ਚ ਗਿਰਾਵਟ ਨੂੰ ਦਰਸਾਉਂਦੀਆਂ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ ਓਂਟਾਰੀਓ ਵਿੱਚ ਕਿਰਾਏ ਦੀਆਂ ਕੀਮਤਾਂ ਵਿੱਚ ਸਾਲ ਦਰ ਸਾਲ 6.4% ਦੀ ਕਮੀ ਆਈ ਹੈ। ਪੌਸਲਿਸ ਦਾ ਕਹਿਣਾ ਹੈ ਕਿ ਉਹ ਉਮੀਦ ਕਰਦੇ ਨੇ ਕਿ ਇਹ ਰੁਝਾਨ 2025 ਤੱਕ ਜਾਰੀ ਰਹੇਗਾ, ਖਾਸ ਕਰਕੇ ਫੈਡਰਲ ਸਰਕਾਰ ਦੀ ਇਮੀਗ੍ਰੇਸ਼ਨ ਨੀਤੀ 'ਚ ਬਦਲਾਅ ਦੇ ਨਾਲ। ਪੌਸਲਿਸ ਨੇ ਕਿਹਾ ਹੈ ਕਿ ਜੇਕਰ ਤੁਹਾਡੇ ਕੋਲ Canada 'ਚ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ 'ਚ ਗਿਰਾਵਟ ਹੈ, ਤਾਂ ਇਹ ਉਸ ਸਮੇਂ ਦੌਰਾਨ ਮੰਗ ਤੇ ਅਸਰਦਾਰ ਢੰਗ ਨਾਲ ਦਬਾਅ ਪਾਉਂਦਾ ਹੈ ਜਿੱਥੇ ਸਾਡੇ ਕੋਲ ਪਾਈਪਲਾਈਨ 'ਚ ਕਿਰਾਏ ਦੀ ਬਹੁਤ ਸਾਰੀਆਂ ਵਸਤੂਆਂ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।